ਅੱਜ ਦੀ ਕਹਾਣੀ ਹੈ ਜੀ ਇਲਤੀ ਬਾਂਦਰ ਦੀ ਕਹਾਣੀ। ਦੂਰ ਪਹਾੜਾਂ ਦੇ ਪਿੱਛੇ, ਜਿੱਥੇ ਸੂਰਜ ਦੀ ਪਹਿਲੀ ਕਿਰਨ ਹਰੇ ਪੱਤਿਆਂ 'ਤੇ ਸੋਨੇ ਦੀ ਧੂੜ ਵਾਂਗ ਚਮਕਦੀ ਸੀ, ਉੱਥੇ ਸੀ ਇੱਕ ਵੱਡਾ ਤੇ ਰੰਗੀ ਜੰਗਲ, ਰੰਗਪੁਰ ਜੰਗਲ। ਇਸ ਜੰਗਲ ਵਿੱਚ ਹਰ ਕਿਸਮ ਦੇ ਜੀਵ-ਜੰਤੂ ਰਹਿੰਦੇ ਸਨ। ਹਾਥੀ ਬਾਬਾ, ਲੰਮੀ ਗਰਦਨ ਵਾਲੀ ਜਿਰਾਫੀ, ਮੋਟਾ ਭਾਲੂ ਬੱਲੂ, ਚੁਸਤ ਖਰਗੋਸ਼ ਚਿੰਕੀ ਤੇ ਸਭ ਤੋਂ ਚਲਾਕ ਸਾਡਾ ਇਲਤੀ ਬਾਂਦਰ। ਇਲਤੀ ਛੋਟੇ ਕੱਦ ਦਾ, ਪਰ ਬਹੁਤ ਹੀ ਤੇਜ਼ ਅਕਲ ਵਾਲਾ ਬਾਂਦਰ ਸੀ। ਉਸ ਦਾ ਸਰੀਰ ਚੁਸਤ ਤੇ ਅੱਖਾਂ ਚਮਕਦਾਰ। ਉਹ ਹਰ ਵੇਲੇ ਕੁਝ ਨਵਾਂ ਕਰਨ ਦੀ ਸੋਚਦਾ ਰਹਿੰਦਾ ਸੀ। ਜਦ ਹੋਰ ਬਾਂਦਰ ਸਾਰਾ ਦਿਨ ਕੇਲੇ ਖਾਂਦੇ ਤੇ ਝੂਲਦੇ ਰਹਿੰਦੇ, ਇਲਤੀ ਕੋਈ ਨਾ ਕੋਈ ਨਵੀਂ ਚਾਲ ਜਾਂ ਖੇਡ ਸੋਚਦਾ ਰਹਿੰਦਾ ਸੀ। ਉਸ ਦੇ ਦੋ ਸਭ ਤੋਂ ਚੰਗੇ ਦੋਸਤ ਟਿੰਮੀ ਤੋਤਾ ਤੇ ਚਿੰਕੀ ਖਰਗੋਸ਼ ਤਿੰਨੇ ਮਿਲ ਕੇ ਜੰਗਲ ਵਿੱਚ ਧਮਾਲ ਮਚਾਉਂਦੇ ਰਹਿੰਦੇ ਸਨ। ਕਦੇ ਦਰਿਆ ਦੇ ਕੰਢੇ ਮੱਛੀਆਂ ਫੜਨ ਦਾ ਨਾਟਕ ਕਰਦੇ, ਕਦੇ ਦਰੱਖਤਾਂ ਦੇ ਫਲ ਚੁੱਕ ਕੇ ਇੱਕ ਦੂਜੇ ਉੱਤੇ ਸੁੱਟਦੇ। ਇੱਕ ਦਿਨ ਜੰਗਲ ਵਿੱਚ ਖ਼ਬਰ ਫੈਲੀ। ਜੰਗਲ ਦੇ ਬੁੱਢੇ ਰਾਜਾ ਸ਼ੇਰ ਸਿੰਘ ਜੀ ਨੇ ਐਲਾਨ ਕੀਤਾ ਕਿ ਜੋ ਵੀ ਜੰਗਲ ਦੇ ਪਿੰਡ ਲਈ ਨਵਾਂ ਪਾਣੀ ਲਿਆਉਣ ਦਾ ਤਰੀਕਾ ਲੱਭੇਗਾ, ਉਸ ਨੂੰ ਇਨਾਮ ਮਿਲੇਗਾ। ਸਾਰੇ ਜਾਨਵਰ ਖੁਸ਼ ਹੋ ਗਏ, ਪਰ ਸਮੱਸਿਆ ਵੱਡੀ ਸੀ। ਜੰਗਲ ਵਿੱਚ ਦਰਿਆ ਤਾਂ ਸੀ, ਪਰ ਉਹ ਬਹੁਤ ਦੂਰ ਸੀ। ਪਾਣੀ ਲਿਆਉਣ ਲਈ ਸਾਰਾ ਦਿਨ ਲੱਗ ਜਾਂਦਾ ਸੀ। ਹਾਥੀ ਬਾਬੇ ਨੇ ਕਿਹਾ, "ਮੈਂ ਆਪਣੀ ਸੁੰਡ ਨਾਲ ਪਾਣੀ ਖਿੱਚ ਲਿਆਵਾਂਗਾ।" ਪਰ ਜੰਗਲ ਦੇ ਪਿੰਡ ਤੱਕ ਰਾਹ ਢਲਣ ਵਾਲਾ ਸੀ। ਪਾਣੀ ਰਸਤੇ ਵਿੱਚ ਹੀ ਡੁੱਲ੍ਹ ਜਾਂਦਾ। ਭਾਲੂ ਬੱਲੂ ਨੇ ਕਿਹਾ, "ਮੈਂ ਮਿੱਟੀ ਦਾ ਥਾਪ ਬਣਾਵਾਂਗਾ।" ਪਰ ਬੰਨ੍ਹ ਟੁੱਟ ਗਿਆ। ਮਿੱਟੀ ਬਹੁਤ ਢਿੱਲੀ ਸੀ। ਜਿਰਾਫੀ ਨੇ ਕਿਹਾ, "ਮੈਂ ਆਪਣੀ ਲੰਮੀ ਗਰਦਨ ਨਾਲ ਦੇਖਾਂਗੀ ਕਿ ਹੋਰ ਪਿੰਡ ਕਿਵੇਂ ਕਰਦੇ ਹਨ।" ਪਰ ਉਸ ਦੀ ਨਜ਼ਰ ਤੱਕ ਹੀ ਗੱਲ ਨਹੀਂ ਸੀ, ਹੱਲ ਨਹੀਂ ਮਿਲਿਆ। ਸਾਰੇ ਜਾਨਵਰ ਥੱਕ ਗਏ, ਪਰ ਇਲਤੀ ਬਾਂਦਰ ਚੁੱਪਚਾਪ ਦਰੱਖਤ ਦੀ ਟਾਹਣੀ 'ਤੇ ਬੈਠਾ ਸੋਚ ਰਿਹਾ ਸੀ। ਟਿੰਮੀ ਤੋਤੇ ਨੇ ਪੁੱਛਿਆ, "ਇਲਤੀ, ਤੂੰ ਕੁਝ ਨਹੀਂ ਬੋਲ ਰਿਹਾ?" ਇਲਤੀ ਨੇ ਹੱਸ ਕੇ ਕਿਹਾ, "ਜਦ ਤੱਕ ਹੋਰ ਸੋਚ ਰਹੇ ਹਨ, ਮੈਂ ਦੇਖ ਰਿਹਾ ਹਾਂ। ਸਮੱਸਿਆ ਦਾ ਹੱਲ ਕਈ ਵਾਰ ਅੱਖਾਂ ਦੇ ਸਾਹਮਣੇ ਹੀ ਹੁੰਦਾ ਹੈ, ਪਰ ਅਸੀਂ ਉਸ ਨੂੰ ਦੇਖ ਨਹੀਂ ਸਕਦੇ।"
ਚਿੰਕੀ ਖਰਗੋਸ਼ ਨੇ ਪੁੱਛਿਆ, "ਤੂੰ ਕੀ ਦੇਖ ਰਿਹਾ ਹੈ?" ਇਲਤੀ ਨੇ ਦਰਿਆ ਦੇ ਕੰਢੇ ਵੱਲ ਇਸ਼ਾਰਾ ਕੀਤਾ। ਉੱਥੇ ਇੱਕ ਵੱਡਾ ਬਾਂਸ ਦਾ ਜੰਗਲ ਸੀ। ਉਸ ਨੇ ਕਿਹਾ, "ਜੇ ਅਸੀਂ ਬਾਂਸ ਦੇ ਪਾਈਪ ਬਣਾਈਏ ਤੇ ਉਹਨਾਂ ਰਾਹੀਂ ਪਾਣੀ ਜੰਗਲ ਤੱਕ ਲਿਆਈਏ ਤਾਂ?" ਟਿੰਮੀ ਉੱਡ ਕੇ ਬਾਂਸਾਂ ਉੱਤੇ ਗਿਆ ਤੇ ਬੋਲਿਆ, "ਇਹ ਤਾਂ ਬਹੁਤ ਮਜ਼ਬੂਤ ਹਨ।" ਚਿੰਕੀ ਨੇ ਖੁਸ਼ ਹੋ ਕੇ ਕਿਹਾ, "ਵਾਹ, ਇਹ ਤਾਂ ਬਹੁਤ ਵਧੀਆ ਵਿਚਾਰ ਹੈ।" ਇਲਤੀ ਨੇ 2 ਦਿਨ ਤੱਕ ਬਾਂਸ ਕੱਟੇ। ਉਸ ਨੂੰ ਖੋਲ੍ਹ ਕੇ ਪਾਈਪ ਵਾਂਗ ਜੋੜਿਆ। ਹਰ ਜੋੜ ਨੂੰ ਗਾਰੇ ਦੇ ਪੱਤਿਆਂ ਨਾਲ ਬੰਨ੍ਹਿਆ ਤਾਂ ਕਿ ਪਾਣੀ ਲੀਕ ਨਾ ਹੋਵੇ। ਤੀਜੇ ਦਿਨ ਸਵੇਰੇ ਜਦ ਪਹਿਲੀ ਕਿਰਨ ਦਰਿਆ 'ਤੇ ਪਈ, ਇਲਤੀ ਨੇ ਪਾਈਪ ਨੂੰ ਦਰਿਆ ਦੇ ਪਾਣੀ ਵਿੱਚ ਲਗਾਇਆ। ਥੋੜ੍ਹੀ ਦੇਰ ਵਿੱਚ ਜੰਗਲ ਦੇ ਮੱਧ ਵਿਚਾਲੇ ਤਲਾਬ ਵਿੱਚ ਪਾਣੀ ਆਉਣ ਲੱਗਾ। ਸਾਰੇ ਜਾਨਵਰ ਖੁਸ਼ੀ ਨਾਲ ਝੂਮ ਉੱਠੇ। "ਵਾਹ, ਇਲਤੀ ਬਾਂਦਰ ਨੇ ਕਰ ਦਿਖਾਇਆ!" ਸ਼ੇਰ ਸਿੰਘ ਰਾਜਾ ਨੇ ਉਸ ਨੂੰ ਆਪਣੇ ਦਰਬਾਰ ਵਿੱਚ ਸੱਦ ਕੇ ਕਿਹਾ, "ਬੇਟਾ ਇਲਤੀ, ਤੂੰ ਸਾਡੇ ਜੰਗਲ ਦਾ ਸੱਚਾ ਹੀਰੋ ਹੈ। ਤੂੰ ਸਿਰਫ਼ ਚਲਾਕ ਨਹੀਂ, ਬੁੱਧੀਮਾਨ ਵੀ ਹੈ।" ਇਨਾਮ ਵਜੋਂ ਸ਼ੇਰ ਸਿੰਘ ਨੇ ਇਲਤੀ ਨੂੰ ਜੰਗਲ ਦਾ ਸਲਾਹਕਾਰ ਬਣਾ ਦਿੱਤਾ। ਪਰ ਇਲਤੀ ਹੱਸ ਕੇ ਬੋਲਿਆ, "ਮੈਂ ਤਾਂ ਸਿਰਫ਼ ਦੋਸਤਾਂ ਦੀ ਮਦਦ ਨਾਲ ਇੱਕ ਵਿਚਾਰ ਲਿਆ ਸੀ। ਸੱਚੀ ਜਿੱਤ ਤਦ ਹੁੰਦੀ ਹੈ ਜਦ ਸਾਰੇ ਮਿਲ ਕੇ ਕੰਮ ਕਰਦੇ ਹਨ।" ਉਸ ਦਿਨ ਤੋਂ ਇਲਤੀ ਬਾਂਦਰ ਜੰਗਲ ਦਾ ਸਭ ਤੋਂ ਪਿਆਰਾ ਜੀਅ ਬਣ ਗਿਆ। ਜਦੋਂ ਇਲਤੀ ਬਾਂਦਰ ਨੇ ਪਾਣੀ ਦਾ ਬਾਂਸ ਵਾਲਾ ਰਸਤਾ ਬਣਾਇਆ ਸੀ, ਤਾਂ ਪੂਰੇ ਜੰਗਲ ਵਿੱਚ ਉਸ ਦੀ ਸ਼ੋਹਰਤ ਹੋ ਗਈ ਸੀ। ਹਰ ਜਾਨਵਰ ਉਸ ਦੀ ਬੁੱਧੀਮਾਨੀ ਦੀ ਕਦਰ ਕਰਦਾ ਸੀ। ਇਲਤੀ ਹੁਣ ਹਰ ਸਵੇਰੇ ਪਾਣੀ ਵਾਲੇ ਤਲਾਬ ਦੇ ਕੋਲ ਬੈਠ ਕੇ ਦੋਸਤਾਂ ਨਾਲ ਗੱਲਾਂ ਕਰਦਾ, ਕਈ ਵਾਰ ਨਵੇਂ ਖੇਡ ਵੀ ਸਿਖਾਉਂਦਾ ਸੀ। ਪਰ ਹਰ ਜੰਗਲ ਦੀ ਤਰ੍ਹਾਂ ਰੰਗਪੁਰ ਜੰਗਲ ਵਿੱਚ ਵੀ ਇੱਕ ਐਸੀ ਸ਼ਖ਼ਸੀਅਤ ਆਈ ਜੋ ਹੋਰਾਂ ਦੀ ਖੁਸ਼ੀ ਦੇਖ ਨਹੀਂ ਸਕਦੀ ਸੀ। ਚਲਾਕ ਲੂੰਬੜੀ ਚੰਪੀ। ਚੰਪੀ ਦੂਸਰੇ ਪਿੰਡ ਤੋਂ ਆਈ ਸੀ। ਉਹ ਬਹੁਤ ਚਲਾਕ ਤੇ ਚੁਸਤ ਸੀ, ਪਰ ਉਸ ਦੀ ਆਦਤ ਸੀ ਦੂਜਿਆਂ ਦੀ ਮਿਹਨਤ ਦਾ ਫਲ ਖੁਦ ਖਾਣਾ। ਉਹ ਜੰਗਲ ਵਿੱਚ ਆਈ ਤਾਂ ਵੇਖਿਆ ਕਿ ਸਾਰੇ ਇਲਤੀ ਬਾਂਦਰ ਦੀ ਤਾਰੀਫ਼ ਕਰ ਰਹੇ ਹਨ। ਉਸ ਨੂੰ ਇਹ ਬਿਲਕੁਲ ਚੰਗਾ ਨਹੀਂ ਲੱਗਿਆ। ਉਸ ਦੇ ਮਨ ਵਿੱਚ ਆਇਆ, ਜੇ ਸਾਰੇ ਇਸ ਬਾਂਦਰ ਨੂੰ ਇੰਨਾ ਚਲਾਕ ਮੰਨਦੇ ਹਨ, ਤਾਂ ਮੈਂ ਇਸ ਨੂੰ ਮੂਰਖ ਬਣਾ ਕੇ ਦਿਖਾਵਾਂਗੀ। ਇੱਕ ਸਵੇਰ ਉਹ ਇਲਤੀ ਕੋਲ ਗਈ। "ਨਮਸਤੇ ਇਲਤੀ ਜੀ," ਉਸ ਨੇ ਮਿੱਠੀ ਆਵਾਜ਼ ਵਿੱਚ ਕਿਹਾ। "ਤੁਹਾਡੀ ਬੁੱਧੀ ਦੀ ਤਾਂ ਸਾਰੀ ਦੁਨੀਆ ਗੱਲ ਕਰਦੀ ਹੈ। ਮੈਂ ਸੁਣਿਆ ਹੈ ਤੁਸੀਂ ਹਰ ਸਮੱਸਿਆ ਨੂੰ ਹੱਲ ਕਰਦੇ ਹੋ।
ਇਲਤੀ ਨੇ ਹੱਸ ਕੇ ਕਿਹਾ, "ਧੰਨਵਾਦ ਚੰਪੀ ਜੀ, ਪਰ ਮੈਂ ਤਾਂ ਸਿਰਫ਼ ਆਪਣਾ ਦਿਮਾਗ ਵਰਤਦਾ ਹਾਂ, ਜਿਵੇਂ ਹਰ ਕੋਈ ਵਰਤਦਾ ਹੈ।" ਚੰਪੀ ਨੇ ਕਿਹਾ, "ਤਾਂ ਫਿਰ ਇੱਕ ਛੋਟਾ ਜਿਹਾ ਚੈਲੰਜ ਹੈ। ਕੀ ਤੁਸੀਂ ਮੇਰੇ ਨਾਲ ਪਹਾੜ ਦੀ ਚੋਟੀ 'ਤੇ ਸੋਨੇ ਦਾ ਅੰਬ ਲਿਆ ਸਕਦੇ ਹੋ?" ਇਲਤੀ ਨੇ ਹੱਸ ਕੇ ਪੁੱਛਿਆ, "ਸੋਨੇ ਦਾ ਅੰਬ? ਉਹ ਤਾਂ ਕਹਾਣੀਆਂ ਵਿੱਚ ਹੁੰਦਾ ਹੈ।" ਚੰਪੀ ਨੇ ਕਿਹਾ, "ਨਹੀਂ ਨਹੀਂ, ਇਹ ਸੱਚ ਹੈ। ਮੈਂ ਕੱਲ੍ਹ ਰਾਤ ਵੇਖਿਆ ਸੀ, ਚੰਦ ਦੀ ਰੌਸ਼ਨੀ ਵਿੱਚ ਉਹ ਅੰਬ ਸੋਨੇ ਵਾਂਗ ਚਮਕ ਰਿਹਾ ਸੀ।" ਸਾਰੇ ਜਾਨਵਰ ਇਕੱਠੇ ਹੋ ਗਏ। ਸਭ ਦੇ ਮਨ ਵਿੱਚ ਜਗਿਆਸਾ ਜਾਗ ਗਈ ਕਿ ਸੱਚਮੁੱਚ ਸੋਨੇ ਦਾ ਅੰਬ ਹੈ? ਇਲਤੀ ਕੁਝ ਸੋਚ ਵਿੱਚ ਪੈ ਗਿਆ। ਉਸਨੇ ਸੋਚਿਆ, ਇਹ ਹੋ ਸਕਦਾ ਹੈ ਚਲਾਕੀ ਹੋਵੇ, ਪਰ ਜਾਂਚ ਕਰਨ ਵਿੱਚ ਕੋਈ ਹਾਨੀ ਨਹੀਂ। ਇਸੇ ਲਈ ਉਸ ਨੇ ਤਿਆਰੀ ਕੀਤੀ। ਬਾਂਸ ਦੀ ਡਾਲੀ ਨਾਲ ਬਣੀ ਇੱਕ ਛੋਟੀ ਜਿਹੀ ਝੂਲਣ ਵਾਲੀ ਸੀੜ੍ਹੀ, ਫਲਾਂ ਦਾ ਥੈਲਾ ਤੇ ਆਪਣੇ ਦੋ ਦੋਸਤ, ਟਿੰਮੀ ਤੇ ਤੋਤਾ ਤੇ ਚਿੰਕੀ ਖਰਗੋਸ਼। ਉਹ ਤਿੰਨੇ ਪਹਾੜ ਵੱਲ ਚੱਲੇ। ਰਾਹ ਮੁਸ਼ਕਲ ਸੀ, ਕਿਉਂਕਿ ਪਹਾੜ ਦੇ ਉੱਪਰ ਹਵਾ ਤੇਜ਼ ਤੇ ਦਰੱਖਤ ਘੱਟ ਸਨ। ਟਿੰਮੀ ਉੱਡ ਕੇ ਅੱਗੇ ਗਿਆ ਤਾਂ ਆਵਾਜ਼ ਮਾਰੀ, "ਇਲਤੀ, ਉੱਥੇ ਹੈ ਇੱਕ ਦਰੱਖਤ 'ਤੇ ਚਮਕਦਾ ਅੰਬ।" ਪਰ ਜਦ ਉਹ ਨੇੜੇ ਪਹੁੰਚਿਆ ਤਾਂ ਪਤਾ ਲੱਗਿਆ ਕਿ ਉਹ ਸੋਨੇ ਦਾ ਨਹੀਂ, ਸਿਰਫ਼ ਚੰਦ ਦੀ ਰੌਸ਼ਨੀ ਵਿੱਚ ਚਮਕਦਾ ਪੀਲਾ ਅੰਬ ਸੀ। ਚਿੰਕੀ ਨੇ ਕਿਹਾ, "ਇਹ ਤਾਂ ਆਮ ਅੰਬ ਹੈ।" ਇਲਤੀ ਹੱਸ ਪਿਆ, "ਮੈਨੂੰ ਪਤਾ ਸੀ ਚੰਪੀ ਕੁਝ ਚਲਾਕੀ ਕਰੇਗੀ।" ਉਹ ਅੰਬ ਲੈ ਕੇ ਵਾਪਸ ਆ ਗਏ। ਜਦ ਉਹ ਜੰਗਲ ਪਹੁੰਚੇ, ਚੰਪੀ ਪਹਿਲਾਂ ਹੀ ਉੱਥੇ ਸੀ। ਉਸਨੇ ਕਿਹਾ, "ਕਿੱਥੇ ਹੈ ਮੇਰਾ ਸੋਨੇ ਦਾ ਅੰਬ?" ਇਲਤੀ ਨੇ ਉਹ ਪੀਲਾ ਅੰਬ ਉਸ ਦੇ ਸਾਹਮਣੇ ਰੱਖਿਆ ਤੇ ਕਿਹਾ, "ਇਹੀ ਹੈ ਤੇਰਾ ਸੋਨੇ ਦਾ ਅੰਬ, ਜੋ ਚੰਨ ਦੀ ਰੌਸ਼ਨੀ ਨਾਲ ਸੋਨੇ ਵਾਂਗ ਚਮਕਦਾ ਹੈ। ਸੋਨਾ ਨਹੀਂ, ਪਰ ਪ੍ਰਕਾਸ਼ ਦਾ ਜਾਦੂ ਹੈ।" ਸਾਰੇ ਜਾਨਵਰ ਹੱਸ ਪਏ। ਚੰਪੀ ਦੇ ਚਿਹਰੇ 'ਤੇ ਰੰਗ ਉੱਡ ਗਿਆ। ਉਸ ਨੂੰ ਸਮਝ ਆ ਗਈ ਕਿ ਇਲਤੀ ਸਿਰਫ਼ ਚਲਾਕ ਨਹੀਂ, ਸਮਝਦਾਰ ਤੇ ਸੱਚਾ ਵੀ ਹੈ। ਉਸ ਨੇ ਸ਼ਰਮਿੰਦਾ ਹੋ ਕੇ ਕਿਹਾ, "ਇਲਤੀ, ਮੈਨੂੰ ਮਾਫ਼ ਕਰ ਦੇ। ਮੈਂ ਸੋਚਿਆ ਸੀ ਮੈਂ ਤੈਨੂੰ ਮੂਰਖ ਬਣਾ ਲਵਾਂਗੀ, ਪਰ ਤੂੰ ਤਾਂ ਦਿਲ ਤੋਂ ਸਿਆਣਾ ਹੈ।" ਇਲਤੀ ਨੇ ਮੁਸਕਰਾਹਟ ਨਾਲ ਕਿਹਾ, "ਚੰਪੀ, ਸਿਆਣਪ ਉਸੇ ਦੀ ਹੁੰਦੀ ਹੈ ਜੋ ਚਲਾਕੀ ਨਾਲ ਨਹੀਂ, ਸੱਚਾਈ ਨਾਲ ਜਿੱਤਦਾ ਹੈ।" ਉਸ ਦਿਨ ਤੋਂ ਚੰਪੀ ਵੀ ਇਲਤੀ ਦੀ ਦੋਸਤ ਬਣ ਗਈ। ਉਹਨਾਂ ਨੇ ਮਿਲ ਕੇ ਜੰਗਲ ਵਿੱਚ ਨਵੇਂ ਖੇਡ ਬਣਾਏ, ਬੱਚਿਆਂ ਨੂੰ ਸਿਖਾਉਣ ਲਈ ਕਹਾਣੀਆਂ ਬਣਾਈਆਂ ਤੇ ਸਭ ਨਾਲ ਮਿਲ ਕੇ ਰਹਿਣ ਲੱਗ ਗਏ।
ਸਮਾਂ ਬੀਤਦਾ ਗਿਆ। ਰੰਗਪੁਰ ਜੰਗਲ ਖੁਸ਼ਹਾਲ ਸੀ। ਪਾਣੀ ਦੀ ਲਾਈਨ ਚੱਲਦੀ ਸੀ, ਫਲ ਬਹੁਤ ਹੁੰਦੇ ਸਨ ਤੇ ਜਾਨਵਰਾਂ ਦੇ ਚਿਹਰਿਆਂ 'ਤੇ ਖੁਸ਼ੀ ਸੀ। ਪਰ ਇੱਕ ਸਾਲ ਐਸਾ ਆਇਆ ਜਦੋਂ ਮੀਂਹ ਹੀ ਨਾ ਪਿਆ। ਬੱਦਲ ਆਉਂਦੇ ਪਰ ਉੱਡ ਜਾਂਦੇ। ਦਰਿਆ ਦਾ ਪਾਣੀ ਹੌਲੀ-ਹੌਲੀ ਘਟਣ ਲੱਗਾ। ਬਾਂਸ ਦੀ ਲਾਈਨ ਵਿੱਚੋਂ ਹੁਣ ਸਿਰਫ਼ ਬੂੰਦਾਂ ਟਪਕਦੀਆਂ ਸਨ। ਇੱਕ ਸਵੇਰ ਸ਼ੇਰ ਸਿੰਘ ਨੇ ਦਰਬਾਰ ਬੁਲਾਇਆ। "ਦੋਸਤੋ," ਉਸ ਨੇ ਗੰਭੀਰ ਆਵਾਜ਼ ਵਿੱਚ ਕਿਹਾ, "ਸਾਡਾ ਜੰਗਲ ਸੁੱਕ ਰਿਹਾ ਹੈ। ਜੇ ਅਗਲੇ ਪਖਵਾੜੇ ਵਿੱਚ ਮੀਂਹ ਨਾ ਪਿਆ ਤਾਂ ਸਾਨੂੰ ਹੋਰ ਜੰਗਲ ਵੱਲ ਜਾਣਾ ਪਵੇਗਾ।" ਸਾਰੇ ਜਾਨਵਰ ਚਿੰਤਤ ਹੋ ਗਏ। ਇਲਤੀ ਚੁੱਪ ਬੈਠਾ ਸੀ। ਉਸ ਦੇ ਮਨ ਵਿੱਚ ਇੱਕ ਚਿੰਗਾਰੀ ਸੀ, ਸਮੱਸਿਆ ਦਾ ਹੱਲ ਹੁੰਦਾ ਹੀ ਹੈ, ਬੱਸ ਲੱਭਣਾ ਪੈਂਦਾ ਹੈ। ਉਸ ਨੇ ਚੰਪੀ ਲੂੰਬੜੀ, ਟੁੰਮੀ ਤੋਤੇ ਤੇ ਚਿੰਕੀ ਖਰਗੋਸ਼ ਨੂੰ ਕਿਹਾ, "ਚਲੋ ਦਰਿਆ ਦੇ ਸਰੋਤ ਵੱਲ ਚੱਲੀਏ, ਸ਼ਾਇਦ ਉੱਥੇ ਕੁਝ ਪਤਾ ਲੱਗੇ।" ਉਹ ਚਾਰੇ ਪਹਾੜ ਵੱਲ ਚੱਲੇ ਜਿੱਥੋਂ ਦਰਿਆ ਨਿਕਲਦਾ ਸੀ। ਰਾਹ ਕਠਿਨ ਸੀ, ਸੁੱਕੀ ਮਿੱਟੀ, ਟੁੱਟੇ ਪੱਤੇ ਤੇ ਹਵਾ ਵਿੱਚ ਗਰਮੀ ਦਾ ਅਹਿਸਾਸ। ਪਰ ਉਹ ਨਹੀਂ ਰੁਕੇ। ਜਦ ਉਹ ਉੱਪਰ ਪਹੁੰਚੇ ਤਾਂ ਵੇਖਿਆ, ਦਰਿਆ ਦਾ ਸਰੋਤ ਇੱਕ ਵੱਡੇ ਪੱਥਰ ਦੇ ਹੇਠਾਂ ਰੁਕ ਗਿਆ ਸੀ। ਇੱਕ ਭੂਚਾਲ ਦੇ ਬਾਅਦ ਪੱਥਰ ਡਿੱਗ ਕੇ ਪਾਣੀ ਦਾ ਰਾਹ ਬੰਦ ਕਰ ਗਿਆ ਸੀ। ਚੰਪੀ ਨੇ ਕਿਹਾ, "ਇਹ ਤਾਂ ਬਹੁਤ ਵੱਡਾ ਪੱਥਰ ਹੈ, ਇਸ ਨੂੰ ਕੌਣ ਹਟਾਏਗਾ?" ਇਲਤੀ ਨੇ ਆਲੇ-ਦੁਆਲੇ ਦੇਖਿਆ ਤੇ ਸੋਚਿਆ, ਇਸ ਨੂੰ ਸਿਰਫ਼ ਤਾਕਤ ਨਾਲ ਨਹੀਂ, ਅਕਲ ਨਾਲ ਹਟਾਉਣਾ ਪਵੇਗਾ। ਉਸ ਨੇ ਹਾਥੀ ਬਾਬਾ ਨੂੰ ਬੁਲਾਇਆ ਤੇ ਕਿਹਾ, "ਬਾਬਾ, ਜੇ ਤੁਸੀਂ ਇਸ ਪੱਥਰ ਨੂੰ ਧੱਕੋ ਤੇ ਮੈਂ ਹੇਠਾਂ ਤੋਂ ਲੱਕੜਾਂ ਨਾਲ ਟੇਕ ਦਿਆਂ ਤਾਂ ਸ਼ਾਇਦ ਰਾਹ ਖੁੱਲ੍ਹ ਜਾਵੇਗਾ।" ਹਾਥੀ ਬਾਬਾ ਨੇ ਸੁੰਡ ਨਾਲ ਪੱਥਰ ਨੂੰ ਧੱਕਿਆ, ਚੰਪੀ ਨੇ ਆਪਣੀ ਪੂੰਛ ਨਾਲ ਸਹਾਰਾ ਦਿੱਤਾ, ਚਿੰਕੀ ਨੇ ਲੱਕੜਾਂ ਪਾਈਆਂ ਤੇ ਇਲਤੀ ਨੇ ਸਾਰਾ ਸੰਤੁਲਨ ਦੇਖਿਆ। ਕੁਝ ਹੀ ਪਲਾਂ ਵਿੱਚ ਧੜੰਮ! ਪੱਥਰ ਖਿਸਕ ਗਿਆ। ਠੰਡਾ ਪਾਣੀ ਫੁਆਰੇ ਵਾਂਗ ਨਿਕਲਿਆ। ਸਾਰੇ ਜਾਨਵਰ ਖੁਸ਼ੀ ਨਾਲ ਨੱਚਣ ਪਏ। ਟਿੰਮੀ ਤੋਤਾ ਆਵਾਜ਼ ਮਾਰ ਕੇ ਕਹਿਣ ਲੱਗਾ, "ਵਾਹ ਵਾਹ, ਦਰਿਆ ਫਿਰ ਚੱਲ ਪਿਆ!" ਪਰ ਇਲਤੀ ਦੇ ਮਨ ਵਿੱਚ ਇੱਕ ਹੋਰ ਵਿਚਾਰ ਆਇਆ, ਜੇ ਕਦੇ ਫਿਰ ਇਹ ਪੱਥਰ ਡਿੱਗ ਗਿਆ ਤਾਂ? ਉਸ ਨੇ ਸੋਚਿਆ, ਜੇ ਬਾਂਸਾਂ ਨਾਲ ਇੱਕ ਛੋਟੀ ਜਿਹੀ ਰੋਕ ਵਿਵਸਥਾ, ਬੰਨ੍ਹ ਬਣਾਈਏ ਜੋ ਪਾਣੀ ਦਾ ਦਬਾਅ ਸੰਭਾਲ ਸਕੇ। ਇਸ ਤਰ੍ਹਾਂ ਪਾਣੀ ਦਾ ਸੱਤ ਰੁੱਖ ਬਣ ਗਿਆ।
ਜਦ ਉਹ ਵਾਪਸ ਜੰਗਲ ਪਹੁੰਚੇ, ਸਾਰੇ ਜੀਵ-ਜੰਤੂ ਖੁਸ਼ੀ ਨਾਲ ਉਸ ਦਾ ਸਵਾਗਤ ਕਰਨ ਲੱਗੇ। ਸ਼ੇਰ ਸਿੰਘ ਨੇ ਕਿਹਾ, "ਇਲਤੀ, ਤੂੰ ਫਿਰ ਸਾਡੇ ਜੰਗਲ ਨੂੰ ਬਚਾ ਲਿਆ। ਤੂੰ ਸਿਰਫ਼ ਬੁੱਧੀਮਾਨ ਨਹੀਂ, ਬਲਕਿ ਸਭ ਤੋਂ ਨਿਰਭੀਕ ਤੇ ਦਿਲਦਾਰ ਹੈ।" ਇਲਤੀ ਨੇ ਹੱਸ ਕੇ ਕਿਹਾ, "ਰਾਜਾ ਜੀ, ਜੰਗਲ ਕਿਸੇ ਇੱਕ ਦਾ ਨਹੀਂ, ਇਹ ਸਾਡੇ ਸਭ ਦਾ ਹੈ। ਜੇ ਹਰ ਕੋਈ ਆਪਣਾ ਹਿੱਸਾ ਪੂਰਾ ਕਰੇ ਤਾਂ ਕੋਈ ਮੁਸੀਬਤ ਵੱਡੀ ਨਹੀਂ ਹੁੰਦੀ।" ਚੰਪੀ ਲੂੰਬੜੀ ਨੇ ਕਿਹਾ, "ਇਲਤੀ, ਹੁਣ ਮੈਨੂੰ ਸਮਝ ਆਇਆ ਕਿ ਸੱਚੀ ਚਲਾਕੀ ਦੂਜਿਆਂ ਨੂੰ ਮੂਰਖ ਬਣਾਉਣ ਵਿੱਚ ਨਹੀਂ, ਸਗੋਂ ਸਭ ਨਾਲ ਮਿਲ ਕੇ ਸਮੱਸਿਆ ਹੱਲ ਕਰਨ ਵਿੱਚ ਹੈ।" ਉਸ ਦਿਨ ਜੰਗਲ ਦੇ ਸਾਰੇ ਜੀਵ ਨੇ ਇੱਕ ਮੇਲਾ ਮਨਾਇਆ। ਉੱਥੇ ਸੰਗੀਤ, ਨੱਚਦੇ ਹੱਸਦੇ ਦੀਆਂ ਧੁਨਾਂ ਗੂੰਜ ਰਹੀਆਂ ਸਨ। ਇਲਤੀ ਨੂੰ ਰੰਗਪੁਰ ਜੰਗਲ ਦਾ ਦਿਲ ਦਾ ਖਿਤਾਬ ਮਿਲਿਆ। ਅੰਤ ਵਿੱਚ ਜਦ ਰਾਤ ਆਈ, ਤਾਰਿਆਂ ਭਰੇ ਆਕਾਸ਼ ਹੇਠਾਂ ਇਲਤੀ ਦਰੱਖਤ ਦੀ ਟਾਹਣੀ 'ਤੇ ਬੈਠਾ ਸੀ। ਟਿੰਮੀ ਨੇ ਪੁੱਛਿਆ, "ਇਲਤੀ, ਤੂੰ ਹੁਣ ਕੀ ਸੋਚ ਰਿਹਾ ਹੈ?" ਇਲਤੀ ਹੌਲੀ ਜਿਹੀ ਮੁਸਕਰਾਹਟ ਨਾਲ ਬੋਲਿਆ, "ਮੈਂ ਸੋਚ ਰਿਹਾ ਹਾਂ ਕਿ ਸਿਆਣਪ ਕਦੇ ਖ਼ਤਮ ਨਹੀਂ ਹੁੰਦੀ, ਪਰ ਹਰ ਸਮੱਸਿਆ ਸਾਨੂੰ ਕੁਝ ਨਵਾਂ ਸਿਖਾਉਂਦੀ ਹੈ। ਜੇ ਅਸੀਂ ਮਿਲ ਕੇ ਰਹੀਏ ਤਾਂ ਕੋਈ ਸੁੱਕਾ ਸਾਨੂੰ ਸੁਕਾ ਨਹੀਂ ਸਕਦਾ।" ਚੰਨ ਦੀ ਰੌਸ਼ਨੀ ਉਸ ਦੇ ਚਿਹਰੇ 'ਤੇ ਪਈ, ਬਿਲਕੁਲ ਉਹਨਾਂ ਸੋਨੇ ਦੇ ਅੰਬ ਵਾਂਗ ਜੋ ਪਹਿਲਾਂ ਚੰਪੀ 'ਤੇ ਦਿਖਾਏ ਸਨ। ਜੰਗਲ ਸ਼ਾਂਤ ਸੀ, ਪਰ ਹਰ ਦਿਲ ਵਿੱਚ ਇੱਕ ਗੂੰਜ ਸੀ: ਇਲਤੀ ਬਾਂਦਰ ਸਿਰਫ਼ ਚਲਾਕ ਨਹੀਂ, ਸੱਚਾ ਸਿਆਣਾ ਹੈ। ਅਗਲੇ ਸਾਲ ਮੀਂਹ ਵਧੀਆ ਪਿਆ। ਜੰਗਲ ਮੁੜ ਹਰਿਆ ਹੋ ਗਿਆ। ਇਲਤੀ ਨੇ ਬਾਂਸ ਦੀ ਲਾਈਨ ਹੋਰ ਮਜ਼ਬੂਤ ਬਣਾਈ ਤੇ ਜੰਗਲ ਦੇ ਬੱਚਿਆਂ ਨੂੰ ਸਿਖਾਉਣ ਲੱਗਾ ਕਿ ਮਿਹਨਤ ਤੇ ਸਹਿਯੋਗ ਸਭ ਤੋਂ ਵੱਡੀ ਤਾਕਤ ਹਨ। ਚੰਪੀ, ਚਿੰਕੀ, ਟੁੰਮੀ ਉਸ ਦੇ ਨਾਲ ਰਹਿੰਦੇ ਤੇ ਸਾਰੇ ਮਿਲ ਕੇ ਹਰ ਸਮੱਸਿਆ ਦਾ ਹੱਲ ਲੱਭਦੇ। ਇਸ ਤਰ੍ਹਾਂ ਇਲਤੀ ਬਾਂਦਰ ਦੀ ਕਹਾਣੀ ਸਿਰਫ਼ ਇੱਕ ਚਲਾਕ ਬਾਂਦਰ ਦੀ ਨਹੀਂ ਰਹੀ, ਉਹ ਬਣ ਗਿਆ ਸੱਚਾਈ, ਸਿਆਣਪ ਤੇ ਦੋਸਤੀ ਦਾ ਪ੍ਰਤੀਕ।
ਇਹ ਸੀ ਜੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵਧੀਆ ਲੱਗੀ ਤਾਂ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ ਜੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਅਸੀਂ ਇਸੇ ਤਰ੍ਹਾਂ ਨਵੀਆਂ-ਨਵੀਆਂ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਜਦ ਤੱਕ ਲਈ ਧੰਨਵਾਦ।